ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸੋ ਪੂਰੇ ਉਨਾਹਠ ਸੌ ਚੁਰਾਨਵੇਂ ਕੈਡਰ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਉਨਾਹਠ ਸੌ ਚੁਰਾਨਵੇਂ ਕੈਡਰ ਦਾ ਜੋ ਗੰਭੀਰਪੁਰ ਤੋਂ ਸੰਘਰਸ਼ ਦੀ ਸ਼ੁਰੂਆਤ, ਪੱਕੇ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਥੀਆਂ ਨੇ, ਮੈਂ ਲਾਈਵ ਸੁਣਿਆ ਉਹਨਾਂ ਸਾਥੀਆਂ ਦਾ, ਤੇ ਆਪਣੇ ਬੰਟੀ ਕੰਬੋਜ ਜੀ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਰੱਖੀ ਹੈ, ਜਿਸ ਦੇ ਲਈ ਅਸੀਂ ਲੰਬੇ ਸਮੇਂ ਤੋਂ ਲੜ ਰਹੇ ਸੀ, ਪਿਛਲੇ ਇੱਕ ਸਾਲ ਤੋਂ BACKLOG ਦੇ ਲਈ ਲੜ ਰਹੇ ਸੀ। ਤੇ ਅੱਜ ਸਾਥੀਆਂ ਨੇ ਗੱਲ ਕੀਤੀ ਹੈ ਕਿ BACKLOG ਵੀ ਆਪਾਂ ਨੂੰ ਫਰੈਸ਼ ਪੋਸਟਾਂ ਦੇ ਨਾਲ ਦੇ ਨਾਲ ਮਿਲ ਸਕਦਾ ਹੈ। ਸੋ ਮੈਂ ਉਹਨਾਂ ਸਾਥੀਆਂ ਨੂੰ ਇਹ ਕਹਾਂਗਾ ਕਿ ਉਹ ਸਾਥੀ ਇਹਨਾਂ ਗੱਲਾਂ ਤੇ ਸਟੈਂਡ ਰਹਿਣ, ਇਹਨਾਂ ਗੱਲਾਂ ਤੇ ਪੱਕੇ ਰਹਿਣ, ਤੇ ਅਸੀਂ ਤੇ ਸਾਡੀ ਟੀਮ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਅਤੇ ਪੂਰੇ ਉਨਾਹਠ ਸੌ ਚੁਰਾਨਵੇਂ ਕੈਡਰ ਨੂੰ ਮੈਂ ਅਪੀਲ ਕਰਦਾ ਹਾਂ ਕਿ ਪੂਰਾ ਉਨਾਹਠ ਸੌ ਚੁਰਾਨਵੇਂ ਕੈਡਰ ਕੱਲ੍ਹ ਤੋਂ ਆਪਣੇ ਜੋ ਗੰਭੀਰਪੁਰ ਮੋਰਚਾ ਲੱਗਿਆ ਹੈ ਉੱਥੇ ਪਹੁੰਚੋ, ਉਸ ਮੋਰਚੇ ਦੇ ਵਿੱਚ ਸਾਥ ਦਿਓ, ਸੰਘਰਸ਼ ਦਾ ਹਿੱਸਾ ਬਣੋ, ਤਾਂ ਜੋ ਆਪਾਂ ਸਰਕਾਰ ਤੋਂ ਆਪਣਾ ਬਣਦਾ ਹੱਕ ਲੈ ਸਕੀਏ। ਸੋ ਮੈਂ ਵੀ ਅਤੇ ਮੇਰੇ ਸਾਥੀ ਵੀ ਕੱਲ੍ਹ ਤੋਂ ਗੰਭੀਰਪੁਰ ਪੱਕੇ ਮੋਰਚੇ ਤੇ ਪਹੁੰਚ ਰਹੇ ਨੇ ਅਤੇ ਜਿਹੜੇ ਸਾਥੀ ਅੱਜ ਵੀ ਘਰਾਂ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਸਾਥੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਸਾਥੀ ਵੀ ਕੱਲ੍ਹ ਗੰਭੀਰਪੁਰ ਪਹੁੰਚੋ, ਤਾਂ ਜੋ ਇਸ ਗੂੰਗੀ ਬੋਲੀ ਸਰਕਾਰ ਨੂੰ ਇਹਨਾਂ ਦੇ ਕੰਨਾਂ ਤੱਕ ਆਪਾਂ ਆਪਣੀ ਆਵਾਜ਼ ਪਹੁੰਚਾ ਸਕੀਏ ਅਤੇ ਆਪਾਂ ਆਪਣਾ ਜੋ ਬਣਦਾ ਹੱਕ ਹੈ ਇਹਨਾਂ ਸਰਕਾਰਾਂ ਤੋਂ, ਇਹਨਾਂ ਗੂੰਗੀਆਂ ਬੋਲੀਆਂ ਸਰਕਾਰਾਂ ਤੋਂ ਲੈ ਸਕੀਏ ਤੇ ਆਪਾਂ ਜਲਦ ਤੋਂ ਜਲਦ ਸਾਰੇ ਸਾਥੀ ਆਪਣਾ ਰੁਜ਼ਗਾਰ ਲੈ ਕੇ, ਆਪਣੇ ਨਿਯੁਕਤੀ ਪੱਤਰ ਲੈ ਕੇ ਸਕੂਲਾਂ ਦੇ ਵਿੱਚ ਪੱਕੇ ਤੌਰ ਤੇ ਜੁਆਇਨ ਕਰ ਸਕੀਏ। ਧੰਨਵਾਦ ਸਾਥੀਓ।